ਗੱਲ ਤੇ ਭਾਈ ਸਾਹਿਬ ਜੀ, ਤੁਸੀਂ ਦੱਸੋ ਵੀ ਜਿਹੜੀ ਸਰਕਾਰ ਨੇ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ ਇੱਕ ਲਹਿਰ ਚਲਾਈ, ਉਹ ਵੀ ਇੱਕ ਢੋਂਗ ਰਚਿਆ ਗਿਆ। ਤੁਸੀਂ ਦੱਸੋ, ਉਦੋਂ ਇਹਨਾਂ ਦਾ ਮੰਤਰੀ ਨੇ ਬਿਆਨ ਦਿੱਤਾ ਸੀ ਵੀ ਸੁਖਬੀਰ ਬਾਦਲ ਦਾ ਇੱਕ ਹੋਟਲ ਆ, ਉਹ ਜਲਦੀ ਜਿਹੜਾ ਪੰਜਾਬ ਸਰਕਾਰ ਦੇ ਕਬਜ਼ੇ 'ਚ ਆਊਗਾ।
ਸੁੱਖ ਵਿਲਾਸ।
ਸੁੱਖ ਵਿਲਾਸ। ਹੁਣ ਦੱਸੋ ਕਿੱਥੇ ਆ? ਇਹਨਾਂ ਦੀ ਹਿੰਮਤ ਨਹੀਂ ਪਈ ਉਹਨਾਂ ਨੂੰ ਹੱਥ ਪਾਉਣ ਦੀ, ਕਿਉਂਕਿ ਉਹ ਵੱਡੀ ਸਰਮਾਏਦਾਰ ਪਾਰਟੀ।
ਅੱਛਾ ਜੀ।
ਤੇ ਜੇ ਕੋਈ ਕਿਸੇ ਦੇ ਥੱਲੇ ਮਾੜਾ ਮੋੜ ਕੋਈ ਕਨਾਲ ਦੋ ਕਨਾਲਾਂ ਥਾਂ ਹੈਗਾ, ਉਹਨੂੰ ਵਿਖਾ ਕੇ ਫੋਟੋਆਂ ਖਿੱਚ ਕੇ ਤੇ ਇਹ ਇੱਕ ਵਿਖਾਵਾ ਕਰਦੇ ਰਹੇ ਵੀ ਅਸੀਂ ਬਹੁਤ ਵੱਡੀ ਇਹ ਲਹਿਰ ਜਿਹੜੀ ਆ ਚਲਾਈ ਆ। ਫਿਰ ਉਸ ਤੋਂ ਬਾਅਦ ਇੱਕ ਖੁਲਾਸਾ ਆ ਲਵਲੀ ਯੂਨੀਵਰਸਿਟੀ ਦਾ। ਉਹਦੇ ਥੱਲਿਓਂ ਜ਼ਮੀਨ ਤੇ ਕੀ ਛਡਾਉਣੀ ਸੀ, ਉਲਟਾ ਉਹਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਤੇ ਇਹਨਾਂ ਦੀ ਪਾਰਟੀ ਨੇ ਭੇਜਿਆ।
ਅੱਛਾ।
ਉਸ ਤੋਂ ਬਾਅਦ ਇਹਨਾਂ ਨੇ ਇੱਕ ਲਹਿਰ ਚਲਾਈ ਵੀ ਸੜਕਾਂ ਦੇ ਦੋਨੇ ਪਾਸੇ ਜਿਹੜਾ ਵਾ ਮਿੱਟੀ ਲਗਾਈ ਜਾਊਗੀ, 2.5-2.5 ਫੁੱਟ ਜਿਹੜੀ ਆ ਵੀ ਉਹ ਮਿੱਟੀ ਵੱਢੀ ਲੋਕਾਂ ਨੇ। ਪਰ ਤੁਸੀਂ ਦੱਸੋ ਕਿਸੇ ਕਿਹੜੀ ਸੜਕ ਥਾਣੀ ਲੰਘ ਕੇ ਆਏ ਜੇ, ਤੁਸੀਂ ਵੇਖਿਆ ਹੀ ਹੋਣਾ।
ਬਿਲਕੁਲ ਜੀ।
ਕਿਸੇ ਵੀ ਸੜਕ ਤੇ ਇਹਨਾਂ ਨੇ 1 ਫੁੱਟ ਵੀ ਮਿੱਟੀ ਨਹੀਂ ਲਾਈ, ਕਿਉਂਕਿ ਉਹ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਲਈ ਕੰਮ ਕਰਦੇ ਆ। ਜ਼ਮੀਨੀ ਪੱਧਰ ਤੇ ਸਰਕਾਰ ਨੇ ਅੱਜ ਤੱਕ ਇੱਕ ਇੱਟ ਵੀ ਨਹੀਂ ਲਾਈ ਕਿਤੇ।
ਅੱਛਾ।
ਨਾ ਹੀ ਕਿਸੇ ਨਗਰ ਨੂੰ ਇਹਨਾਂ ਨੇ ਅੱਜ ਤੱਕ ਗ੍ਰਾਂਟ ਦਿੱਤੀ ਆ। ਤੇ ਜਿਹੜੀ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਜੇ, ਮੈਨੂੰ ਦੱਸੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਹੜਾ ਮਕਾਨ ਢਾਇਆ ਇਹਨਾਂ ਨੇ ਨਸ਼ੇ ਵਾਲੇ ਦਾ? ਕੀ ਤਰਨਤਾਰਨ ਦੇ ਵਿੱਚ ਨਸ਼ਾ ਨਹੀਂ ਵਿਕਦਾ? ਤੁਸੀਂ ਤਰਨਤਾਰਨ ਛੱਡੋ, ਮੇਰਾ ਪੱਟੀ ਹਲਕਾ ਹੀ ਵੇਖ ਲਓ। ਪੱਟੀ ਹਲਕੇ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ। ਆਹ ਪਿਛਲੇ ਦਿਨੀਂ ਢੋਟੀਆਂ ਪਿੰਡ ਦੇ ਵਿੱਚ ਮੌਤ ਹੋਈ ਆ। ਤੇ ਜਿੱਥੋਂ ਨਸ਼ਾ ਆਇਆ, ਕੀ ਸਰਕਾਰ ਨੇ ਕੋਈ ਉਹਦੇ ਤੇ ਕਾਰਵਾਈ ਕੀਤੀ ਵੀ ਇਹ ਨਸ਼ਾ ਕਿੱਥੋਂ ਆਇਆ? ਜਿਹੜਾ ਨੌਜਵਾਨ ਨਸ਼ਾ ਲੈ ਕੇ ਜਿਹਦੀ ਡੈਥ ਹੋਈ ਆ, ਜਿਹਦਾ ਘਰ ਉਜੜ ਗਿਆ, ਕਿਸੇ ਮਾਂ ਦਾ ਪੁੱਤ ਚਲ ਗਿਆ, ਕਿਸੇ ਭੈਣ ਦਾ ਵੀਰ ਚਲ ਗਿਆ, ਤੁਸੀਂ ਦੱਸੋ ਵੀ ਸਰਕਾਰ ਨੇ ਉਹ ਤੇ ਕੀ ਕਾਰਵਾਈ ਕੀਤੀ ਆ? ਤੇ ਸਾਡਾ ਮੰਤਰੀ ਸਾਹਿਬ ਆ ਜਿਹੜੇ, ਉਹ ਰੋਜ਼ ਇੱਥੇ ਕਿਸੇ ਪਿੰਡਾਂ ਦੇ ਵਿੱਚ ਜਾ ਕੇ ਤੇ ਰੈਲੀਆਂ ਕੱਢਦੇ ਫਿਰਦੇ ਆ, ਯੁੱਧ ਨਸ਼ਿਆਂ ਵਿਰੁੱਧ, ਹੱਥ ਅੱਗੇ ਕਰ ਕਰ ਸਹੁੰਆਂ ਖਵਾਉਣ ਡਏ ਆ। ਤੇ ਨਸ਼ਾ ਤਾਂ ਉਹਨਾਂ ਦੇ ਸ਼ਹਿਰ 'ਚ ਵਿਕਣ ਡਿਆ, ਅੱਛਾ। ਉਹਨਾਂ ਦੇ ਗੁਆਂਢ 'ਚ ਵਿਕਣ ਡਿਆ। ਪਰ ਇਹ ਗੱਲਾਂ ਸਿਰਫ ਵਿਖਾਵੇ ਲਈ, ਲੋਕਾਂ ਨੂੰ ਬੇਵਕੂਫ ਬਣਾਉਣ ਲਈਆਂ ਵਾ। ਨਸ਼ਾ ਬੰਦ ਏਦਾਂ ਪਿੰਡਾਂ ਦੇ ਵਿੱਚ ਜਾ ਕੇ ਨਹੀਂ ਹੋਣਾ। ਵੇਖੋ ਜੀ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਨਾ, ਇਹ ਸਿਰਫ ਰਬੜ ਦੀ ਮੋਹਰ ਆ। ਹੁਣ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੇ ਲੋਕਾਂ ਨੇ ਆਪਣੇ ਮਿਹਨਤ ਕਰਕੇ ਗਰਮੀਆਂ ਦੇ ਦਿਨਾਂ 'ਚ ਦਰੀਆਂ ਵਿਛਾਈਆਂ, ਸੰਘਰਸ਼ ਕੀਤਾ ਤੇ ਇਸ ਪਾਰਟੀ ਦੀ ਸਥਾਪਨਾ ਕੀਤੀ, ਕੀ ਸਰਕਾਰ ਜਾਂ ਪੰਜਾਬ ਦਾ ਮੁੱਖ ਮੰਤਰੀ ਇਹ ਸਮਝਦਾ ਵੀ ਉਹਨਾਂ 'ਚ ਕੋਈ ਬੰਦਾ ਕਾਬਲ ਨਹੀਂ ਹੈਗਾ?
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਦਲਜੀਤ ਸਿੰਘ ਜਵੰਦਾ ਜੀ, ਸੇਵਾਦਾਰ ਹਲਕਾ ਪੱਟੀ ਤੋਂ। ਮੌਜੂਦਾ ਸਰਕਾਰ ਜੋ ਸੱਤਾ ਤੇ ਹੈ, ਇਸ ਟਾਈਮ ਤੇ ਪਾਵਰ ਦੇ ਵਿੱਚ ਸਰਕਾਰ ਹੈ, ਜੋ ਸਰਕਾਰ ਨੇ ਸਮੇਂ-ਸਮੇਂ ਸਿਰ ਇੱਕ ਲਹਿਰਾਂ ਜਿਹੜੀਆਂ ਚਲਾਈਆਂ ਸੀ, ਉਹ ਲਹਿਰਾਂ ਦਾ ਕੀ ਬਣਿਆ? ਇਸ ਟਾਈਮ ਤੇ ਜਿਹੜੀ ਲਹਿਰ ਚੱਲਦੀ ਪਈ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਇਹਦੇ ਤੇ ਆਪਾਂ ਵਿਚਾਰ ਚਰਚਾ ਕਰਾਂਗੇ ਭਾਈ ਸਾਹਿਬ ਦੇ ਨਾਲ। ਭਾਈ ਸਾਹਿਬ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਆਇਆਂ ਕਹਿਣਾ ਜੀ, ਤੁਸੀਂ ਮੇਰੇ ਗ੍ਰਹਿ ਵਿਖੇ ਆਏ ਹੋ ਤੇ ਤੁਹਾਡੇ ਸਰੋਤਿਆਂ ਨੂੰ ਦੁਬਾਰਾ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵੰਦਾ ਸਾਹਿਬ, ਸਰਕਾਰ ਨੇ, ਜਦੋਂ ਦੀ ਸਰਕਾਰ ਆਈ ਹੈ, 3 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ ਹੁਣ, ਸਰਕਾਰ ਨੇ ਸਮੇਂ-ਸਮੇਂ ਸਿਰ ਬੜੀਆਂ ਜਿਹੜੀਆਂ ਲਹਿਰਾਂ ਚਲਾਈਆਂ ਨੇ, ਜਿੱਦਾਂ ਪਹਿਲਾਂ ਪੰਚਾਇਤੀ ਜ਼ਮੀਨ ਨੂੰ ਲੈ ਕੇ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ ਉਹ ਜਿਹੜੇ ਕਬਜ਼ਾਧਾਰੀ ਆ ਉਹਨਾਂ ਦੇ ਥੱਲੋਂ ਛਡਾਈ ਜਾਵੇਗੀ, ਜਾਂ ਹੋਰ ਇਹੋ ਜਿਹੀਆਂ ਕਈ ਜਿਹੜੀਆਂ ਲਹਿਰਾਂ ਸਰਕਾਰ ਵੱਲੋਂ ਚਲਾਈਆਂ ਗਈਆਂ ਨੇ। ਇਸ ਟਾਈਮ ਤੇ ਮੌਜੂਦਾ ਜਿਹੜੀ ਲਹਿਰ ਹੈ ਉਹ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਕਿੱਦਾਂ ਇਸ ਨੂੰ ਦੇਖਦੇ ਜੋ?
ਪਹਿਲੀ ਗੱਲ ਤੇ ਭਾਈ ਸਾਹਿਬ ਜੀ, ਤੁਸੀਂ ਦੱਸੋ ਵੀ ਜਿਹੜੀ ਸਰਕਾਰ ਨੇ ਪੰਚਾਇਤੀ ਜ਼ਮੀਨਾਂ ਨੂੰ ਲੈ ਕੇ ਇੱਕ ਲਹਿਰ ਚਲਾਈ, ਉਹ ਵੀ ਇੱਕ ਢੋਂਗ ਰਚਿਆ ਗਿਆ। ਤੁਸੀਂ ਦੱਸੋ, ਉਦੋਂ ਇਹਨਾਂ ਦਾ ਮੰਤਰੀ ਨੇ ਬਿਆਨ ਦਿੱਤਾ ਸੀ ਵੀ ਸੁਖਬੀਰ ਬਾਦਲ ਦਾ ਇੱਕ ਹੋਟਲ ਆ, ਉਹ ਜਲਦੀ ਜਿਹੜਾ ਪੰਜਾਬ ਸਰਕਾਰ ਦੇ ਕਬਜ਼ੇ 'ਚ ਆਊਗਾ।
ਸੁਖ ਵਿਲਾਸ।
ਸੁਖ ਵਿਲਾਸ। ਹੁਣ ਦੱਸੋ ਕਿੱਥੇ ਆ? ਇਹਨਾਂ ਦੀ ਹਿੰਮਤ ਨਹੀਂ ਪਈ ਉਹਨਾਂ ਨੂੰ ਹੱਥ ਪਾਉਣ ਦੀ, ਕਿਉਂਕਿ ਉਹ ਵੱਡੀ ਸਰਮਾਏਦਾਰ ਪਾਰਟੀ।
ਅੱਛਾ ਜੀ।
ਤੇ ਜੇ ਕੋਈ ਕਿਸੇ ਦੇ ਥੱਲੇ ਮਾੜਾ ਮੋੜ ਕੋਈ ਕਨਾਲ 2 ਕਨਾਲਾਂ ਥਾਂ ਹੈਗਾ, ਉਹਨੂੰ ਵਿਖਾ ਕੇ ਫੋਟੋਆਂ ਖਿੱਚ ਕੇ ਤੇ ਇਹ ਇੱਕ ਵਿਖਾਵਾ ਕਰਦੇ ਰਹੇ ਵੀ ਅਸੀਂ ਬਹੁਤ ਵੱਡੀ ਇਹ ਲਹਿਰ ਜਿਹੜੀ ਆ ਚਲਾਈ ਆ। ਫਿਰ ਉਸ ਤੋਂ ਬਾਅਦ ਇੱਕ ਖੁਲਾਸਾ ਆ ਲਵਲੀ ਯੂਨੀਵਰਸਿਟੀ ਦਾ। ਉਹਦੇ ਥੱਲਿਓਂ ਜ਼ਮੀਨ ਤੇ ਕੀ ਛਡਾਉਣੀ ਸੀ, ਉਲਟਾ ਉਹਨੂੰ ਰਾਜ ਸਭਾ ਦਾ ਮੈਂਬਰ ਬਣਾ ਕੇ ਤੇ ਇਹਨਾਂ ਦੀ ਪਾਰਟੀ ਨੇ ਭੇਜਿਆ।
ਅੱਛਾ।
ਤੁਸੀਂ ਦੱਸੋ, ਇਹ ਕਿਹੜੀ ਲਹਿਰ ਦੀਆਂ ਗੱਲਾਂ ਕਰਦੇ? ਇਹ ਕਿਹੜੇ ਨਜਾਇਜ਼ ਕਬਜ਼ਿਆਂ ਦੀਆਂ ਗੱਲਾਂ ਕਰਦੇ? ਇਹ ਸਾਰਾ ਕੁਝ ਸਿਰਫ ਵਿਖਾ ਕੇ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਕਰਦੇ ਸੀ, ਪਰ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਉਹ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੇ। ਉਸ ਤੋਂ ਬਾਅਦ ਇਹਨਾਂ ਨੇ ਇੱਕ ਲਹਿਰ ਚਲਾਈ ਵੀ ਸੜਕਾਂ ਦੇ ਦੋਨੇ ਪਾਸੇ ਜਿਹੜਾ ਵਾ ਮਿੱਟੀ ਲਗਾਈ ਜਾਊਗੀ, 2.5-2.5 ਫੁੱਟ ਜਿਹੜੀ ਆ ਵੀ ਉਹ ਮਿੱਟੀ ਵੱਢੀ ਲੋਕਾਂ ਨੇ। ਪਰ ਤੁਸੀਂ ਦੱਸੋ, ਕਿਸੇ ਕਿਹੜੀ ਸੜਕ ਥਾਣੀ ਲੰਘ ਕੇ ਆਏ ਜੇ, ਤੁਸੀਂ ਵੇਖਿਆ ਹੀ ਹੋਣਾ।
ਬਿਲਕੁਲ ਜੀ।
ਕਿਸੇ ਵੀ ਸੜਕ ਤੇ ਇਹਨਾਂ ਨੇ 1 ਫੁੱਟ ਵੀ ਮਿੱਟੀ ਨਹੀਂ ਲਾਈ, ਕਿਉਂਕਿ ਉਹ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਲਈ ਕੰਮ ਕਰਦੇ ਆ। ਜ਼ਮੀਨੀ ਪੱਧਰ ਤੇ ਸਰਕਾਰ ਨੇ ਅੱਜ ਤੱਕ ਇੱਕ ਇੱਟ ਵੀ ਨਹੀਂ ਲਾਈ ਕਿਤੇ।
ਅੱਛਾ।
ਨਾ ਹੀ ਕਿਸੇ ਨਗਰ ਨੂੰ ਇਹਨਾਂ ਨੇ ਅੱਜ ਤੱਕ ਗ੍ਰਾਂਟ ਦਿੱਤੀ ਆ। ਤੇ ਜਿਹੜੀ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਜੇ, ਮੈਨੂੰ ਦੱਸੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਹੜਾ ਮਕਾਨ ਢਾਇਆ ਇਹਨਾਂ ਨੇ ਨਸ਼ੇ ਵਾਲੇ ਦਾ? ਕੀ ਤਰਨਤਾਰਨ ਦੇ ਵਿੱਚ ਨਸ਼ਾ ਨਹੀਂ ਵਿਕਦਾ? ਤੁਸੀਂ ਤਰਨਤਾਰਨ ਛੱਡੋ, ਮੇਰਾ ਪੱਟੀ ਹਲਕਾ ਹੀ ਵੇਖ ਲਓ। ਪੱਟੀ ਹਲਕੇ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ? ਆ ਪਿਛਲੇ ਦਿਨੀ ਢੋਟੀਆਂ ਪਿੰਡ ਦੇ ਵਿੱਚ ਮੌਤ ਹੋਈ ਆ। ਤੇ ਜਿੱਥੋਂ ਨਸ਼ਾ ਆਇਆ, ਕੀ ਸਰਕਾਰ ਨੇ ਕੋਈ ਉਹਦੇ ਤੇ ਕਾਰਵਾਈ ਕੀਤੀ ਵੀ ਇਹ ਨਸ਼ਾ ਕਿੱਥੋਂ ਆਇਆ? ਜਿਹੜਾ ਨੌਜਵਾਨ ਨਸ਼ਾ ਲੈ ਕੇ ਜਿਹਦੀ ਡੈਥ ਹੋਈ ਆ, ਜਿਹਦਾ ਘਰ ਉੱਜੜ ਗਿਆ, ਕਿਸੇ ਮਾਂ ਦਾ ਪੁੱਤ ਚਲੇ ਗਿਆ, ਕਿਸੇ ਭੈਣ ਦਾ ਵੀਰ ਚਲੇ ਗਿਆ, ਤੁਸੀਂ ਦੱਸੋ ਵੀ ਸਰਕਾਰ ਨੇ ਉੱਤੇ ਕੀ ਕਾਰਵਾਈ ਕੀਤੀ ਆ? ਤੇ ਸਾਡਾ ਮੰਤਰੀ ਸਾਹਿਬ ਆ ਜਿਹੜੇ, ਉਹ ਰੋਜ਼ ਇੱਥੇ ਕਿਸੇ ਪਿੰਡਾਂ ਦੇ ਵਿੱਚ ਜਾ ਕੇ ਤੇ ਰੈਲੀਆਂ ਕੱਢਦੇ ਫਿਰਦੇ ਆ, ਯੁੱਧ ਨਸ਼ਿਆਂ ਵਿਰੁੱਧ ਹੱਥ ਅੱਗੇ ਕਰ ਕਰ ਸਹੁੰਆਂ ਖਵਾਉਣ ਡਿਆ, ਤੇ ਨਸ਼ਾ ਤਾਂ ਉਹਨਾਂ ਦੇ ਸ਼ਹਿਰ 'ਚ ਵਿਕਣ ਡਿਆ, ਉਹਨਾਂ ਦੇ ਗੁਆਂਢ 'ਚ ਵਿਕਣ ਡਿਆ। ਪਰ ਇਹ ਗੱਲਾਂ ਸਿਰਫ ਵਿਖਾਵੇ ਲਈ, ਲੋਕਾਂ ਨੂੰ ਬੇਵਕੂਫ ਬਣਾਉਣ ਲਈਆਂ ਵਾ। ਨਸ਼ਾ ਬੰਦ ਇਦਾਂ ਪਿੰਡਾਂ ਦੇ ਵਿੱਚ ਜਾ ਕੇ ਨਹੀਂ ਹੋਣਾ। ਨਸ਼ਾ ਉਸ ਕੁਰਸੀ ਤੇ ਜਿੱਥੇ ਉਹ ਬੈਠੇ, ਉਹਦੀ ਜ਼ਿੰਮੇਵਾਰੀ ਨੂੰ ਸਮਝਣਾ ਆ। ਜ਼ਿੰਮੇਵਾਰੀ ਨੂੰ ਸਮਝ ਕੇ ਤੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਸਖਤ ਹਦਾਇਤਾਂ ਦੇਣ, ਜ਼ਿੰਮੇਵਾਰੀਆਂ ਤੈਅ ਕਰਨ ਪ੍ਰਸ਼ਾਸਨ ਦੀਆਂ ਵੀ ਜਿਹੜੇ ਏਰੀਏ ਦੇ ਵਿੱਚ ਨਸ਼ੇ ਦਾ ਕੋਈ ਡੈਥ ਹੁੰਦੀ ਆ ਤੇ ਉੱਥੋਂ ਦਾ SHO, ਉੱਥੋਂ ਦਾ DSP, ਉੱਥੋਂ ਦਾ SSP ਕਸੂਰਵਾਰ ਹੋਊਗਾ। ਤੇ ਸਰਕਾਰ ਚਾਹਵੇ ਤੇ ਨਸ਼ਾ ਜਿਹੜਾ ਉਹ 8 ਦਿਨਾਂ 'ਚ ਬੰਦ ਹੋ ਸਕਦਾ।
ਜਵੰਦਾ ਸਾਹਿਬ, ਦਿੱਲੀ ਦੀ ਜਿੰਨੀ ਵੀ ਮਲਾਈ ਆ ਜਾਂ ਦਿੱਲੀ ਦੀ ਜਿੰਨੀ ਵੀ ਟੀਮ ਆ, ਉਹ ਸਾਰੀ ਪੰਜਾਬ ਦੇ ਵਿੱਚ ਆ ਗਈ ਆ ਤੇ ਉਹਨਾਂ ਨੂੰ ਵੱਡੇ ਵੱਡੇ ਜਿਹੜੇ ਅਹੁਦੇ ਆ ਉਹ ਦਿੱਤੇ ਜਾ ਰਹੇ ਆ। ਔਰ ਜਿਹੜਾ ਪਿੱਛੇ ਜੇ ਇੱਕ ਮੈਡਮ ਨੂੰ ਉਹਨਾਂ ਨੇ ਪ੍ਰਦੂਸ਼ਣ ਬੋਰਡ ਦਾ ਜਿਹੜਾ ਏ ਚੇਅਰਮੈਨ ਲਾਇਆ ਏ ਦਿੱਲੀ ਵਾਲਿਆਂ ਨੂੰ, ਕੀ ਕਿਸਾਨਾਂ ਦੇ ਨਾਲ ਇਹ ਧੱਕਾ ਨਹੀਂ ਆ?
ਵੇਖੋ ਜੀ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ ਨਾ, ਇਹ ਸਿਰਫ ਰਬੜ ਦੀ ਮੋਹਰ ਆ। ਹੁਣ ਜਿਹੜੀ ਆਮ ਆਦਮੀ ਪਾਰਟੀ ਆ, ਜਿਹੜੇ ਲੋਕਾਂ ਨੇ ਆਪਣੇ ਮਿਹਨਤ ਕਰਕੇ ਗਰਮੀਆਂ ਦੇ ਦਿਨਾਂ 'ਚ ਦਰੀਆਂ ਵਿਛਾਈਆਂ, ਸੰਘਰਸ਼ ਕੀਤਾ ਤੇ ਇਸ ਪਾਰਟੀ ਦੀ ਸਥਾਪਨਾ ਕੀਤੀ, ਕੀ ਸਰਕਾਰ ਜਾਂ ਪੰਜਾਬ ਦਾ ਮੁੱਖ ਮੰਤਰੀ ਇਹ ਸਮਝਦਾ ਵੀ ਉਹਨਾਂ 'ਚ ਕੋਈ ਬੰਦਾ ਕਾਬਲ ਨਹੀਂ ਹੈਗਾ? ਇਹਨਾਂ ਦੀ ਪਾਰਟੀ 'ਚ ਇਹੋ ਜਿਹਾ ਕੋਈ ਬੰਦਾ ਨਹੀਂ ਕਾਬਲ ਵੀ ਜਿਹੜਾ ਉਸ ਕੁਰਸੀ ਤੇ ਬਹਿ ਸਕਦਾ, ਉਹ ਕੁਰਸੀ ਤੇ ਚੇਅਰਮੈਨ ਬਣ ਸਕਦਾ? ਇਹ ਸਾਰਾ ਕੁਝ ਦਿੱਲੀ ਦੇ ਅਗਾੜੀ ਇਹਨਾਂ ਨੇ ਸਮਰਪਿਤ ਕੀਤਾ। ਜੋ ਵੀ ਕਾਰਵਾਈ ਹੋਈ ਉਹ ਲਾਲਾ ਜੀ ਕਰ ਰਹੇ ਆ। ਲਾਲਾ ਜੀ ਦਾ ਹੁਕਮ ਆਇਆ ਵੀ ਪੰਜਾਬ ਦੇ ਵਿੱਚ ਇਹ ਸ਼ੁਰੂ ਤੋਂ ਰੌਲਾ ਪਾਉਂਦੇ, ਜਦੋਂ ਵੀ ਕਿਸਾਨ ਵਿਚਾਰਾ ਆਪਣੀ ਜ਼ਮੀਨ ਦਾ ਜਿਹੜਾ ਨਾੜ, ਜਿਹੜਾ ਰਹਿੰਦ ਖੂੰਹਦ ਆ, ਜਿਹੜਾ ਝੋਨੇ ਦਾ ਕਿਸੇ ਪਾਸੇ ਲੱਗਦਾ ਨਹੀਂ ਆ, ਉਹਨੂੰ ਸਾੜਦਾ ਮਜਬੂਰੀ ਵਸ। ਕਿਸਾਨ ਦਾ ਜੀ ਨਹੀਂ ਕਰਦਾ, ਨਾਲੇ ਆਪਣੀ ਜ਼ਮੀਨ ਖਰਾਬ ਕਰਦਾ, ਪਰ ਸਰਕਾਰ ਉਹਦਾ ਬਦਲ ਨਹੀਂ ਦੇ ਰਹੀ ਕੋਈ, ਤੇ ਉਹਦੀ ਮਜਬੂਰੀ ਕਿਸਾਨ ਦੀ। ਹੁਣ ਉਹ ਸ਼ੁਰੂ ਤੋਂ ਕਹਿੰਦੇ ਵੀ ਜਿਹੜਾ ਦਿੱਲੀ ਦੇ ਵਿੱਚ ਪ੍ਰਦੂਸ਼ਣ ਹੈ ਪੰਜਾਬ ਤੋਂ ਆਉਂਦਾ, ਹਜੇ ਕਿ ਹਰਿਆਣੇ ਵਾਲਿਆਂ ਕਦੀ ਨਹੀਂ ਕਿਹਾ ਵੀ ਪੰਜਾਬ ਤੋਂ ਪ੍ਰਦੂਸ਼ਣ ਆਉਂਦਾ।
ਅੱਛਾ ਜੀ।
ਪਤਾ ਨਹੀਂ ਕਿਹੜੇ ਪੈਰਾਸ਼ੂਟ ਨਾਲ ਉਹ ਦਿੱਲੀ ਜਾਂਦਾ ਵਾ।
ਫਿਰ ਹੁਣ ਉਸ ਚੀਜ਼ ਤੇ ਲਗਾਮ ਕੱਸਣ ਵਾਸਤੇ, ਕਿਸਾਨਾਂ ਨੂੰ ਤੰਗ ਕਰਨ ਵਾਸਤੇ, ਕਿਸਾਨਾਂ ਤੇ ਕਾਰਵਾਈਆਂ ਕਰਨ ਵਾਸਤੇ, ਕਿਸਾਨਾਂ ਨਾਲ ਨਾਦਰ ਸ਼ਾਹ ਨਾਲ ਹੁਕਮ ਚਲਾਉਣ ਵਾਸਤੇ ਪੰਜਾਬ ਉਹ ਦਿੱਲੀ ਤੋਂ ਲਿਆ ਕੇ ਜਿਹੜੀ ਬੀਬੀ ਉਹਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਚੇਅਰਮੈਨ ਲਾਇਆ। ਇਹ ਪੰਜਾਬ ਦੇ ਲੋਕ ਕਦੀ ਬਰਦਾਸ਼ਤ ਨਹੀਂ ਕਰਨਗੇ। ਇਹਦਾ ਜਵਾਬ 2027 ਦੇ ਵਿੱਚ ਲੋਕ ਬਹੁਤ ਵੱਡੀ ਗਿਣਤੀ 'ਚ ਅਕਾਲੀ ਦਲ ਵਾਰਸ ਪੰਜਾਬ ਦੇ ਨੂੰ ਸਮਰਥਨ ਦੇ ਕੇ ਇਹਦਾ ਜਵਾਬ ਦੇਣਗੇ।
ਜਵੰਦਾ ਸਾਹਿਬ, ਲਾਸਟ ਤੇ ਮੇਰਾ ਸਵਾਲ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਤੀਜੀ ਵਾਰ ਜਿਹੜੀ NSA ਲੱਗ ਚੁੱਕੀ ਹੈ, ਉਹਦੇ ਵਿਰੁੱਧ ਦੇ ਵਿੱਚ ਤੁਹਾਡੀ ਪਾਰਟੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਵੇਖੋ ਜੀ, NSA ਲਗਾਉਣਾ ਹੀ ਗਲਤ ਆ। ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਇਤਿਹਾਸ ਬਣ ਚੁੱਕਾ ਕਿ ਪੰਜਾਬ ਦਾ ਉਹ ਬੱਬਰ ਸ਼ੇਰ ਜਿਹਦੇ ਤੇ ਪੂਰੇ ਹਿੰਦੁਸਤਾਨ ਦੇ ਜਿਉਂ 47 ਤੋਂ ਆਜ਼ਾਦ ਹੋਇਆ, ਪਹਿਲਾ ਇਹ ਬੱਬਰ ਸ਼ੇਰ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਹਦੇ ਤੇ ਤੀਜੀ ਵਾਰ NSA repeat ਹੋਇਆ। ਅੱਜ ਤੱਕ ਕਿਸੇ ਤੇ NSA repeat ਨਹੀਂ ਹੋਇਆ ਤੀਜੀ ਵਾਰ। ਤੇ ਇਹ ਇੱਕ ਇਤਿਹਾਸ ਲਿਖਿਆ ਗਿਆ। ਤੇ ਜਿਹੜੇ ਬੰਦਿਆਂ ਨੇ ਲਾਇਆ, ਜਿਹੜੀ ਸਰਕਾਰ ਨੇ, ਜਿਹੜੇ ਮੁੱਖ ਮੰਤਰੀ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਦਿੱਲੀ ਦੇ ਹੱਥਾਂ ਦੇ ਵਿੱਚ ਖੇਡ ਕੇ ਤੇ ਇਹ ਜਿਹੜੀ ਘਿਨਾਉਣੀ ਕਾਰਵਾਈ ਕੀਤੀ ਆ, ਇਹ ਵੀ ਇੱਕ ਇਤਿਹਾਸ ਬਣ ਗਿਆ।
ਠੀਕ ਹੈ।
ਇਹਦੀਆਂ ਪੁਸ਼ਤਾਂ ਜਿਹੜੀਆਂ, ਉਹਨਾਂ ਨੂੰ ਜਵਾਬ ਦੇਣਾ ਪਊਗਾ। ਜਦੋਂ ਕਿਤੇ ਗੱਲ ਹੋਇਆ ਕਰੂਗੀ ਪੰਜਾਬ ਨਾਲ ਹੋਏ ਧੱਕੇ ਦੀ, ਸਿੱਖਾਂ ਨਾਲ ਹੋਏ ਧੱਕੇ ਦੀ, ਨੌਜਵਾਨਾਂ ਨਾਲ ਹੋਈ ਧੱਕੇਸ਼ਾਹੀ ਦੀ, ਤੇ ਉਦੋਂ ਵੀ ਇਹਨਾਂ ਦੇ ਬੱਚਿਆਂ ਨੂੰ ਲੋਕ ਸਵਾਲ ਕਰਿਆ ਕਰਨਗੇ ਕਿ ਤੁਹਾਡੇ ਵੱਡੇ ਵਡੇਰੇ ਜਿਹੜੇ ਆ, ਉਹਨਾਂ ਨੇ ਪੰਜਾਬ ਦੇ ਨੌਜਵਾਨ ਤੇ, ਜਿਹੜਾ ਪੰਜਾਬ ਲਈ ਕੰਮ ਕਰਦਾ, ਆਪਣੀ ਕੌਮ ਲਈ ਕੰਮ ਕਰਦਾ ਸੀ, ਆਪਣੇ ਧਰਮ ਲਈ ਕੰਮ ਕਰਦਾ ਸੀ, ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਗੁਰੂ ਦੇ ਲੜ ਲਾਉਂਦਾ ਸੀ, ਉਹਦੇ ਤੇ ਧੱਕੇ ਨਾਲ NSA ਲਾ ਕੇ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ।
ਮਤਲਬ ਤੁਹਾਡੇ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ? ਕੋਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਇਸ ਦੇ ਵਿਰੁੱਧ?
ਇਸ ਤੇ ਸਾਡੀ ਪਾਰਟੀ ਨੇ ਪੂਰੇ ਪੰਜਾਬ ਦੀ ਮੀਟਿੰਗ ਲੈ ਕੇ ਕੱਲ੍ਹ ਤੇ ਉੱਥੇ ਫੈਸਲਾ ਕੀਤਾ ਗਿਆ ਵੀ ਪੰਜਾਬ ਦੇ ਵਿੱਚ ਸਾਰੇ DC ਦਫ਼ਤਰਾਂ ਦੇ ਵਿੱਚ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਆਪਦੇ ਰੋਸ ਮਾਰਚ ਕੱਢਾਂਗੇ ਤੇ ਸੰਬੰਧਿਤ DC ਨੂੰ ਜਿਹੜਾ ਮੰਗ ਪੱਤਰ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਜਿਹੜਾ ਮੰਗ ਪੱਤਰ ਹੋਊਗਾ, ਉਹ ਪੰਜਾਬ ਦੇ ਰਾਜਪਾਲ ਦੇ ਨਾਂ ਤੇ ਹੋਊਗਾ।
ਠੀਕ ਹੈ।
ਤੇ ਉਸ ਤੋਂ ਬਾਅਦ ਅਸੀਂ ਸੁਪਰੀਮ ਕੋਰਟ ਦਾ ਵੀ ਦਰਵਾਜ਼ਾ ਖੜਕਾਵਾਂਗੇ, ਕਿਉਂਕਿ ਕਾਨੂੰਨ ਮੁਤਾਬਕ ਇਹਦੇ 'ਚ ਕੋਈ ਸੱਚਾਈ ਨਹੀਂ ਆ। ਇਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਆਪਣੇ ਕੋਲੋਂ ਨਾਂ ਲਿਖ ਲਿਖ ਕੇ ਫਲਾਨੇ ਨੂੰ ਖਤਰਾ, ਢੀਂਗੜੇ ਨੂੰ ਖਤਰਾ। ਮੈਨੂੰ ਤੇ ਲੱਗਦਾ ਵੀ ਇਹਨਾਂ ਨੂੰ ਰਾਤ ਨੂੰ ਸੁਪਨੇ 'ਚ ਵੀ ਇਹ ਦਿਖਦਾ ਵਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਆ ਕੇ ਤੇ ਕੁਰਸੀ ਤੇ ਮੁੱਖ ਮੰਤਰੀ ਦੀ ਤੇ ਬਹਿ ਜਾਣਾ।
ਅੱਛਾ ਜੀ।
ਤੇ ਇਸ ਕਰਕੇ ਉਹਨਾਂ ਨੇ NSA ਲਾ ਕੇ ਧੱਕੇਸ਼ਾਹੀ ਨਾਲ ਅੰਦਰ ਰੱਖਣ ਦੀ ਕੋਸ਼ਿਸ਼ ਕਰ ਰਹੇ।
ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਦਲਜੀਤ ਸਿੰਘ ਜਵੰਦਾ ਜੀ, ਸੇਵਾਦਾਰ ਹਲਕਾ ਪੱਟੀ ਤੋਂ, ਜਿਨ੍ਹਾਂ ਨੇ ਲਾਸਟ ਤੇ ਕਿਹਾ ਹੈ ਕਿ ਪੰਜਾਬ ਗੌਰਮੈਂਟ ਨੂੰ ਚਾਹੇ ਸੈਂਟਰ ਦੀ ਗੌਰਮੈਂਟ ਨੂੰ ਰਾਤ ਨੂੰ ਸੁਪਨੇ ਦੇ ਵਿੱਚ ਵੀ ਭਾਈ ਅੰਮ੍ਰਿਤਪਾਲ ਜੀ ਆ ਕੇ ਡਰਾਉਂਦੇ ਨੇ, ਪਰ ਇਸ ਦਾ ਜਿਹੜਾ ਜਵਾਬ ਹੈ 2027 ਦੇ ਵਿੱਚ ਪੰਜਾਬ ਦੀ ਜਨਤਾ ਇਹਨਾਂ ਨੂੰ ਬਾਖੂਬੀ ਨਾਲ ਦੇਵੇਗੀ। ਸੋ ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।